1200 ਬੰਦੇ ਨੂੰ ਆ ਜਿਹੜੀ ਨਵੀਂ ਬਿਲਡਿੰਗ ਦਾ ਔਕਾਤ ਨ ਹੋਇਆ ਨਮਾ ਜਿਹੜਾ ਜਿਹੜਾ ਪ੍ਰੋਡਕਸ਼ਨ ਦੀ ਜਿਹੜੀ ਬਿਲਡਿੰਗ ਬਣੀ ਹੈ 1200 ਬੰਦੇ ਨੂੰ ਰੋਜ਼ਗਾਰ ਨਵੇਂ ਨੂੰ ਮਿਲੂਗਾ 1200 ਮੁੰਡੇ ਕੁੜੀਆਂ ਨੂੰ ਕੁਝ ਮੁੰਡੇ ਮੈਨੂੰ ਮਿਲੇ ਜਿਹੜੇ ਜਿਨ੍ਹਾਂ ਦਾ ਕੋਈ ਸਰਵਿਸ ਰੂਲ ਦੀ ਪ੍ਰੋਬਲਮ ਸੀ ਪੁਰਾਣੀ ਸਰਕਾਰ ਨੇ ਕੋਈ ੜਿੱਕਾ ਪਾ ਰੱਖਿਆ ਸੀ ਉਹਨਾਂ ਨੂੰ ਅਸੀਂ ਕਲੀਅਰ ਕਰਕੇ ਉਹਨਾਂ ਬੱਚਿਆਂ ਨੂੰ ਵੀ ਅਸੀਂ ਨੌਕਰੀਆਂ ਤੇ ਰੱਖ ਲਿਓ ਅੱਜ ਮੇਰੇ ਤੇ ਫੁੱਲ ਜੁਟਰੇ ਸੀ ਅੱਜ ਉਹ ਮੈਨੂੰ ਵਧਾਈ ਦੇਣ ਆਏ ਹੋਏ ਸੀ ਸੋ ਹੌਲੀ-ਹੌਲੀ ਪੰਜਾਬ ਧਰਨਿਆਂ ਵਾਲਾ ਟੈਂਕੀਆਂ ਤੇ ਚੜਨ ਵਾਲਾ ਪੰਜਾਬ ਜਿਹੜਾ ਉਹਦੇ ਉਹਨਾਂ ਦੇ ਨੌਜਵਾਨਾਂ ਦੇ ਹੱਥਾਂ 'ਚ ਹੁਣ ਫੁੱਲ ਆਉਣ ਲੱਗ ਗਏ ਇਹ ਬਹੁਤ ਖੁਸ਼ੀ ਦੀ ਗੱਲ ਹੈ ਇਹ ਤਾਂ ਹੋਊਗਾ ਜੇ ਨੀਅਤ ਸਾਫ਼ ਹੋਊਗੀ ਨਹੀਂ ਤਾਂ ਪਹਿਲਾਂ ਕਹੀ ਗਏ ਨੇ ਖਜ਼ਾਨਾ ਖਾਲੀ ਖਜ਼ਾਨਾ ਖਾਲੀ ਖਜ਼ਾਨਾ ਕਦੇ ਖਾਲੀ ਨਹੀਂ ਹੁੰਦਾ ਵੀਰੋ ਉਹਨਾਂ ਦੀ ਨੀਅਤ ਖਾਲੀ ਸੀ ਨiyet ਸਾਫ ਹੋਵੇ ਨiyet ਭਰੀ ਹੋਵੇ ਖਜ਼ਾਨਾ ਵੀ ਨਾਲ ਭਰੇ ਹੀ ਰਹਿੰਦਾ ਹੈ ਨੀਤਾਂ ਨੂੰ ਮਰਾਦਾ ਆਪਣੇ ਕਹਿੰਦੇ ਆ ਪੰਜਾਬੀ ਚ ਸੋ ਹੁਣ ਵੇਰਕਾ ਜਿਹੜਾ ਉਹ ਕੱਲਾ ਹੁਣ ਪੰਜਾਬ ਦਾ ਨਹੀਂ ਅਸੀਂ Amazon ਤੇ ਜਾਂ ਜਿਹੜੇ ਇੰਟਰਨੈਸ਼ਨਲ ਜਿਹੜੇ ਬ੍ਰਾਂਡ ਨੇ ਜਿਹੜੇ ਈ-ਕਾਮਰਸ ਦੇ ਵੇਚਣ ਵਾਲੇ ਉਹਨਾਂ ਤੇ ਵੀ ਵੇਰਕਾ ਅਸੀਂ ਲਾਂਚ ਕਰ ਰਹੇ ਹਾਂ ਤੇ ਵੇਰਕਾ ਤੁਹਾਨੂੰ ਆਸਟ੍ਰੇਲੀਆ ਵੀ ਮਿਲੂ ਬੇਰ ਕਾ ਤੁਹਾਨੂੰ ਕੈਲੀਫੋਰਨੀਆ ਵੀ ਮਿਲੂ ਪੂਰੀ ਦੁਨੀਆ ਚ ਬੇਰ ਕਾ ਜਿਹੜਾ ਉਹਦਾ ਪ੍ਰੋਡਕਟ ਜਾਨ ਕੇ ਤੇ ਮਿਲਣਗੇ ਉੱਤੇ ਔਰ ਲੋਕੀ ਚਾਹੁੰਦੇ ਆ ਦੇਖੋ ਪੰਜਾਬੀ ਪੂਰੀ ਦੁਨੀਆ ਚ ਹੈ ਉਹ ਚਾਹੁੰਦੇ ਆ ਸਾਡੇ ਪੰਜਾਬ ਤੋਂ ਬਣੀ ਹੋਈ ਕੀ ਚੀਜ਼ ਆ ਜੇ ਕੋਈ ਪੇਕਿਆਂ ਤੋਂ ਆ ਜੇ ਠੰਡੀ ਹਵਾ ਦਾ ਬੁੱਲਾ ਤਾਂ ਉਹ ਉਹਦੀ ਧਰ ਲੈਣਗੇ ਰੇਟ ਨਹੀਂ ਪੁੱਛਦੇ ਉਹ ਆਪਦੀ ਟੋਕਰੀ ਚ ਧਰ ਲੈਣਗੇ ਸਾਗ ਹੈ ਦਾਲ ਮੱਖਣੀ ਹੈ ਇਸ ਤੋਂ ਇਲਾਵਾ ਬੇਰ ਕਾ ਦੀਆਂ ਜਿੰਨੀਆਂ ਵੀ ਚਾਹੇ ਖੀਰ ਹੈ ਚਾਹੇ ਪਨੀਰ ਹੈ ਜਿੰਨੀਆਂ ਵੀ ਪ੍ਰੋਡਕਟ ਨੇ ਉਹ ਬਹੁਤ ਜ਼ਿਆਦਾ ਪ੍ਰਵਾਨਿਤ ਨੇ ਅਸੀਂ ਦੀਵਾਲੀ ਵੇਲੇ ਜਿਹੜਾ ਆਮ ਤੌਰ ਤੇ ਜਿਹੜਾ ਫਾਰਮਲ ਸਰਕਾਰ ਵੱਲੋਂ ਗਿਫਟ ਜਾਂਦੇ ਨੇ ਵੱਡੇ ਵੱਡੇ ਜਿਹੜੇ ਮਨਿਸਟਰਾਂ ਨੂੰ ਜਾਂ ਜੱਜੇਸ ਨੂੰ ਜਾਂ ਅਫਸਰਾਂ ਨੂੰ ਅਸੀਂ ਉਹਦੇ 'ਚ ਬੇਰਕਾ ਵਾਲੀ ਟੋਕਰੀ ਲਾ ਰੱਖੀ ਐ ਇੱਕ ਬੇਰਕਾ ਵਾਲੀ ਟੋਕਰੀ ਫੜਾ ਦਿੰਦੇ ਆ ਉਹ ਕੋ ਦੁਬਾਰਾ ਕਹਿੰਦੇ ਨੇ ਕਹਿੰਦੇ ਜੀ ਇੱਕ ਹੋਰ ਮਿਲ ਜੂ ਇਹ ਬੜੀ ਵਧੀਆ ਚੀਜ਼ ਐ ਜੀ ਨਹੀਂ ਆਪਾਂ ਗਿਫਟ ਨੂੰ ਐਂ ਤਾ ਤਾ ਕਰ ਦਿੰਨੇ ਆ ਦੇਖ ਲਿਓ ਯਾਰ ਕੀ ਹੋਊਗਾ ਕਿਹੜਾ ਕੋ ਕੰਮ ਆਉਣ ਵਾਲੀ ਚੀਜ਼ ਆ ਕੋਲੀ ਪਲੇਟ ਹੋਊ ਕੋਈ ਚਲੋ ਬਸ ਬਹੁਤ ਐ ਅਸੀਂ 베ਰਕਾ ਦੀ ਪੂਰੀ ਟੋਕਰੀ ਬਣਾਈ ਹੋਈ ਐ ਅਸੀਂ ਜੇ ਕੋਈ ਗੈਸਟ ਆ ਜਾ ਸਾਡੇ ਕੋਈ ਕੋਈ ਬਾਹਰਲੇ ਮੁਲਕ ਆਲਾ ਅੰਬੈਸਡਰ ਆ ਜਾਏ ਇੱਕ ਦਰਬਾਰ ਸਾਹਿਬ ਦਾ ਜਿਹੜਾ 골ਡ ਪਲੇਟਡ ਮਾਡਲ ਬਣਾਇਆ ਹੋਇਆ ਇਹ ਕੋ ਦਿੰਨੇ ਆ ਨਾਲ ਇੱਕ 베ਰਕਾ ਦੀ ਅਸੀਂ ਉਹਨਾਂ ਨੂੰ ਕਹਿੰਨੇ ਆ ਇਹਨੂੰ ਘਰੇ ਜਾ ਕੇ ਰੱਖ ਲਈ ਇਹਨੂੰ ਘਰੇ ਜਾ ਕੇ ਖਾ ਲਈ ਸੋ ਇਸ ਕਰਕੇ ਇਹ ਜਿਹੜਾ ਪ੍ਰੋਡਕਸ਼ਨ ਆਪਣੀ ਇਹ ਜਿਹੜਾ ਪੰਜਾਬ ਦੀ ਜਿਹੜੀ ਇੱਥੋਂ ਦੀ ਬਣੀ ਹੋਈ ਚੀਜ਼ ਹੈ ਪੂਰੀ ਦੁਨੀਆ ਚ ਪ੍ਰਵਾਨਿਤ ਹੈ ਸੋ ਮੈਂ ਬਹੁਤ ਬਹੁਤ ਵਧਾਈਆਂ ਦੇਣਾ ਔਰ ਸਭ ਤੋਂ ਵਧੀਆ ਗੱਲ ਇਹ ਹੈ ਕਿ ਪੁਰਾਣਾ ਬੇਰਕਾ ਬਹੁਤ ਚਿਰ ਪਹਿਲਾਂ ਸ਼ੁਰੂ ਹੋਇਆ ਸੀ ਬੱਦ ਅੱਜ 235000 ਲੀਟਰ ਜਿਹੜਾ ਆ ਜਿਹੜਾ ਹੁਣ ਫਲਾਂ ਦਾ ਉਤਪਾਦਨ ਕੀਤਾ ਹੈ ਇਹ ਲੱਸੀ ਦਹੀਂ ਮਿੱਠਾ ਦੁੱਧ ਇਹ ਉਹ ਨੂੰ ਬਣਾਊਗਾ ਜੀ 235000 ਕਿਉਂਕਿ ਬੇਰਕਾ ਜਿਹੜੀ ਹੈ ਕਿਸਾਨਾਂ ਦੇ ਸਹਿਯੋਗ ਨਾਲ ਚੱਲਦੀ ਹੈ ਤਾਂ ਉਹਨਾਂ ਨੂੰ ਵੀ ਫਾਇਦਾ ਹੋਊਗਾ ਉਹਨਾਂ ਨੂੰ ਵੀ ਫਾਇਦਾ ਹੋਊਗਾ ਔਰ ਪਾਣੀ ਜਿਹੜਾ ਟ੍ਰੀਟਡ ਹੋਊਗਾ 8 ਲੱਖ ਲੀਟਰ ਪਾਣੀ ਜਿਹੜਾ ਉਹ ਟ੍ਰੀਟਡ ਹੋਊਗਾ 3-4 ਲੱਖ ਇਹ ਕਹਿੰਦੇ ਸਾਡੇ ਇੱਥੇ ਹੀ ਲਾਉਣ ਵਗੈਰਾ ਇਸਤੇਮਾਲ ਕੀਤਾ ਜਾਂਦਾ ਬਾਕੀ ਟ੍ਰੀਟਡ ਵਾਟਰ ਜਿਹੜਾ ਕੋਈ ਪੋਲੂਟਡ ਨਹੀਂ ਟ੍ਰੀਟਡ ਵਾਟਰ ਜਿਹੜਾ ਉਹ ਬਾਹਰ ਜਾਊਗਾ ਕੋਈ ਪੋਲੂਸ਼ਨ ਨਹੀਂ ਕਰ ਦੇ ਸੋ ਆਪਾਂ ਨੇ ਇਹ ਤਰੱਕੀਆਂ ਵਾਲੇ ਪਾਸੇ ਨੂੰ ਲੈ ਕੇ ਜਾਣਾ ਕਿਉਂਕਿ ਖੇਤੀ ਦੇ ਜੇ ਸਭ ਤੋਂ ਨੇੜੇ ਖੇਤੀ ਦੇ ਜੇ ਸਭ ਤੋਂ ਨੇੜੇ ਕੋਈ ਧੰਦਾ ਹੈ ਤਾਂ ਇਹ ਡੇਰੀ ਵਾਲਾ